ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਇਹ ਚੌਥਾ ਸ਼ਲੋਕ ਹੈ। ਪਹਿਲੇ ਸ਼ਲੋਕ ਵਿੱਚ ਗੱਲ ਕੀਤੀ ਸੀ, ਤਰਨ ਆਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਤਰਨ ਆਪੋ ਤੋਂ ਗੱਲ ਇਸ ਕਰਕੇ ਸ਼ੁਰੂ ਕੀਤੀ ਸੀ ਕਿਉਂਕਿ ਉਸ ਤੋਂ ਪਹਿਲਾਂ ਬਚਪਨਾ ਵੀ ਹੈ। ਬਚਪਨ ਤੋਂ ਅਸੀਂ ਕਹਿ ਸਕਦੇ ਹਾਂ ਵੀ ਚਲੋ ਕੋਈ ਉਮੀਦ ਨਹੀਂ, ਕਿਉਂਕਿ ਜਿਹੜਾ ਬੱਚਾ ਹੁੰਦਾ ਹੈ ਉਹਨੂੰ ਬਹੁਤਾ ਪਤਾ ਨਹੀਂ ਹੁੰਦਾ, ਉਹਦੀ ਉਮਰ ਹੁੰਦੀ ਹੈ। ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ, ਉਹ ਤਾਂ ਕਰਕੇ ਕਿਹਾ ਬਾਲ ਹੈ, ਬਾਲ ਅਵਸਥਾ ਹੈ, ਬਾਲ ਵਿਨੋਦ ਚਿੰਦਰਸ ਲਾਗਾ। ਉਹ ਖਾਣ ਪੀਣ ਦੇ ਵਿੱਚ, ਸਵਾਦਾਂ ਦੇ ਵਿੱਚ ਪਿਆ ਹੋਇਆ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਬਚਪਨ ਤੋਂ ਹੁਣ ਜਵਾਨੀ ਆਏਗੀ, ਪੜ੍ਹੇਗਾ ਲਿਖੇਗਾ, ਸ਼ਾਇਦ ਕੋਈ ਅਕਲ ਆ ਜਾਏ। ਪਰ ਪਾਤਸ਼ਾਹ ਕਹਿੰਦੇ ਨੇ ਜਵਾਨੀ ਵਿੱਚ ਵੀ ਨਹੀਂ ਆਈ, ਉਹ ਵੀ ਐਵੇਂ ਹੀ ਚਲੀ ਗਈ ਜਿਵੇਂ ਬਚਪਨਾ ਗਿਆ ਸੀ। ਜਵਾਨੀ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਵੀ ਚਲੋ ਖਾ ਲਿਆ, ਹੰਢਾ ਲਿਆ, ਦੁਨੀਆ ਦਾ ਤਜਰਬਾ ਕਰ ਲਿਆ, ਪਤਾ ਨਹੀਂ ਕਿਤਨਾ ਇੱਕ ਗਿਆਨ ਖੋਪੜੀ ਦੇ ਵਿੱਚ ਆ ਜਾਂਦਾ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ, ਵੀ ਸ਼ਾਇਦ ਹੁਣ ਸ਼ਾਇਦ ਇਹਨੂੰ ਕੋਈ ਸਮਝ ਲੱਗ ਜਾਏ, ਕੋਈ ਸੋਝੀ ਆ ਜਾਏ। ਪਰ ਪਾਤਸ਼ਾਹ ਕਹਿੰਦੇ ਨੇ ਅਫਸੋਸ, ਬਿਰਧ ਭਇਓ, ਬੁੱਢਾ ਤੇ ਹੋ ਗਿਆ, ਬਿਰਧ ਅਵਸਥਾ ਆ ਗਈ, ਸੂਝੈ ਨਹੀਂ, ਪਰ ਸੱਚ ਬਾਰੇ ਨੂੰ ਹਜੇ ਵੀ ਕੁਝ ਨਹੀਂ ਸੁਝਦਾ, ਸੱਚ ਨੂੰ ਸਮਝ ਹੀ ਨਹੀਂ ਰਿਹਾ, ਸੂਝੈ ਨਹੀਂ। ਹਾਲਤ ਇੱਥੋਂ ਤੱਕ ਬਣ ਗਈ ਕਿ ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਨੈਣਾਂ ਵਿੱਚ ਕੋਈ ਜੋਤ ਨਹੀਂ ਰਹੀ। ਕਹੋ ਨਾਨਕ ਇਹ ਬਿਧ ਭਈ, ਹਾਲਤ ਇਹ ਬਣ ਚੁੱਕੀ ਹੈ, ਤਉ ਨਾ ਹਰ ਰਸ ਲੀਨ, ਪਰ ਹਰੀ ਦੇ ਰਸ ਵਿੱਚ ਫਿਰ ਵੀ ਨਹੀਂ ਲੀਨ ਹੋਇਆ। ਬੰਦਾ ਕਈ ਵਾਰੀ ਆਪਣੇ ਆਪ ਤੋਂ ਤੰਗ ਆ ਕੇ ਆਪਣੀ ਅਵਸਥਾ ਤੋਂ ਬੰਦਾ ਸਿੱਖਿਆ ਲੈ ਲੈਂਦਾ, ਪਰ ਕਹਿੰਦੇ ਨੇ ਇਹਨੇ ਸਿੱਖਿਆ ਕੋਈ ਨਹੀਂ ਲਈ, ਬਲਕਿ ਹਾਲਤ ਐਸੀ ਬਣ ਗਈ ਕਿ ਲੋਚਨ ਸ਼ਰਮੈ ਬੁੱਧ ਬਲ ਨਾਠੀ, ਅੱਖਾਂ ਚਲਦੀਆਂ ਨੇ, ਬੁੱਧ ਬਲ ਅੰਦਰ ਹੈ ਨਹੀਂ, ਤਾਂ ਕਾਮ ਪਵਸ ਮਧਾਣੀ, ਵਾਸਨਾ ਦੀ ਜਿਹੜੀ ਮਧਾਣੀ ਹੈ ਉਹ ਆਪਣੇ ਦਿਮਾਗ ਵਿੱਚ ਹਜੇ ਵੀ ਰਿੜਕਦਾ, ਹਜੇ ਵੀ ਵਾਸਨਾ ਦੀ ਉਮੀਦ ਲਾ ਕੇ ਬੈਠਾ ਹੈ। ਇਸ ਕਰਕੇ ਬੜਾ ਅਭਾਗਾ ਹੈ। ਸਤਿਗੁਰੂ ਇਹਨੂੰ ਸੁਚੇਤ ਕਰਦੇ ਨੇ ਵੀ ਹੁਣ ਤਾਂ ਤੂੰ ਬਿਰਧ ਹੋ ਗਿਆ, ਬਚਪਨ ਤੋਂ ਬਾਅਦ ਜਵਾਨੀ ਦੀ ਉਮੀਦ ਸੀ, ਜਵਾਨੀ ਤੋਂ ਬਾਅਦ ਬੁਢਾਪੇ ਦੀ ਉਮੀਦ ਸੀ, ਤੇ ਬੁਢਾਪੇ ਤੋਂ ਬਾਅਦ ਕੀ ਹੈ? ਮੌਤ ਹੈ, ਉੱਥੇ ਤਾਂ ਐਂਡ ਹੋ ਜਾਣਾ, ਉਸ ਤੋਂ ਬਾਅਦ ਫਿਰ ਕਾਹਦੀ ਉਮੀਦ ਹੈ? ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਣ, ਕਾਲ ਸਿਰ ਤੇ ਆ ਗਿਆ।
ਇਸ ਕਰਕੇ ਕੇਵਲ ਬੰਦੇ ਨੂੰ ਇਹ ਕੁਦਰਤ ਨੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਬੰਦੇ ਦੇ ਜਿਹੜੇ ਵਾਲ ਨੇ ਉਹ ਬੁਢਾਪੇ ਵਿੱਚ ਆ ਕੇ ਚਿੱਟੇ ਹੋ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਇਹ ਸ਼ਲੋਕ ਲਿਖਿਆ ਪੱਟੀ ਦੇ ਵਿੱਚ, ਕੱਕੈ ਕੇਸ ਪੁੰਡਰ ਜਬ ਹੂਏ ਵਿਣ ਸਾਬੁਣੈ ਉਜਲਿਆ। ਜਵਾਨੀ ਵਿੱਚ ਸਾਬਣ ਲਾਉਂਦਾ ਸੀ ਫਿਰ ਵੀ ਕਾਲੇ ਹੀ ਰਹਿੰਦੇ ਸੀ, ਬੁਢਾਪੇ ਵਿੱਚ ਸਾਬਣ ਲਾਉਣ ਦੀ ਲੋੜ ਨਹੀਂ, ਬਿਨਾਂ ਸਾਬਣ ਲਾਉਣ ਤੋਂ ਹੀ ਵਾਲ ਚਿੱਟੇ ਹੋ ਜਾਂਦੇ ਨੇ, ਵਿਣ ਸਾਬੁਣੈ ਉਜਲਿਆ। ਪਾਤਸ਼ਾਹ ਕਹਿੰਦੇ ਨੇ ਪਤਾ ਕਿਉਂ ਹੋਏ ਨੇ? ਕਹਿੰਦੇ ਨੇ ਦੱਸ ਰਹੇ ਨੇ ਵੀ ਹੁਣ ਤਿਆਰੀ ਕਰ ਲੈ, ਆਉਣ ਵਾਲੀ ਹੈ ਮੌਤ, ਕਾਲ ਪਹੁੰਚਿਓ ਆਨ। ਜਮ ਰਾਜੇ ਕੇ ਹੇਰੂ ਆਏ, ਇਹ ਤੇਰੀ ਮੌਤ ਦੇ ਮੈਸੇਂਜਰ ਨੇ, ਤੈਨੂੰ ਪਹਿਲਾਂ ਦੱਸਣ ਆਏ ਨੇ। ਤੂੰ ਕਹਿੰਦਾ ਮੌਤ ਦੱਸ ਕੇ ਨਹੀਂ ਆਉਂਦੀ, ਦੱਸ ਕੇ ਨਹੀਂ ਆਉਂਦੀ, ਇਸ਼ਾਰੇ ਤਾਂ ਪਹਿਲਾਂ ਕਰਦੀ ਹੈ। ਵਾਲ ਚਿੱਟੇ ਹੋ ਗਏ ਤੇ ਸਮਝ ਜਾ ਬਸ ਵੀ ਹੁਣ ਤਿਆਰੀ ਹੈ ਤੇਰੀ। ਇਹ ਜਮ ਰਾਜੇ ਕੇ ਹੇਰੂ ਨੇ, ਪਰ ਇਹਨਾਂ ਤੋਂ ਸਮਝਣ ਦੀ ਬਜਾਏ ਮਾਇਆ ਕੈ ਸੰਗਲ ਬੰਨ੍ਹ ਲਿਆ, ਮਾਇਆ ਦੇ ਸੰਗਲ ਦੇ ਵਿੱਚ ਤੂੰ ਅਜੇ ਵੀ ਬੰਨਿਆ ਪਿਆ। ਇਸ ਕਰਕੇ ਜਿਹੜਾ ਕਾਂ ਹੁੰਦਾ ਹੈ ਉਹ ਬਚਪਨ ਦੇ ਵਿੱਚ ਵੀ ਕਾਲਾ ਹੀ ਹੁੰਦਾ ਹੈ, ਬੁਢਾਪੇ ਵਿੱਚ ਵੀ ਕਾਲਾ ਹੀ ਹੁੰਦਾ ਹੈ। ਜਿਹੜਾ ਕੂਕਰ ਹੁੰਦਾ ਕੁੱਤਾ, ਉਹ ਬਚਪਨ ਦੇ ਵਿੱਚ ਵੀ ਕਾਲੇ ਵਾਲ ਹੀ ਹੁੰਦੇ ਆ, ਬੁਢਾਪੇ ਵਿੱਚ ਵੀ ਕਾਲੇ ਹੀ ਹੁੰਦੇ ਆ। ਪਰ ਬੰਦੇ ਦੇ ਬਚਪਨ ਦੇ ਵਿੱਚ, ਜਵਾਨੀ ਵਿੱਚ ਕਾਲੇ ਹੁੰਦੇ ਆ, ਬੁਢਾਪੇ ਵਿੱਚ ਆ ਕੇ ਚਿੱਟੇ ਹੋ ਜਾਂਦੇ ਆ, ਕਿਉਂਕਿ ਮਨੁੱਖ ਸ਼ਿਰੋਮਣੀ ਹੈ। ਇਸ ਕਰਕੇ ਕੁਦਰਤ ਨੇ ਇਸ ਇਨਸਾਨ ਨੂੰ ਸਮਝਾਉਣ ਦਾ ਯਤਨ ਕੀਤਾ, ਕਿਉਂਕਿ ਜਿਹੜੀ ਮੈਚੁਰਿਟੀ ਹੈ, ਜਿਹੜੀ ਪ੍ਰੌੜਤਾ ਹੈ, ਉਹ ਮਨੁੱਖ ਦੇ ਵਿੱਚ ਹੀ ਹੁੰਦੀ ਹੈ, ਵਿਚਾਰਾਂ ਕਰਕੇ, ਗਿਆਨ ਕਰਕੇ, ਬਾਕੀ ਜਾਨਵਰਾਂ ਦੇ ਵਿੱਚ ਨਹੀਂ ਹੈ। ਤੋ ਪਾਤਸ਼ਾਹ ਕਹਿੰਦੇ ਨੇ ਬਿਰਧ ਪਿਓ ਸੂਝੈ ਨਹੀਂ, ਕਾਲ ਪਹੁੰਚੋ ਆਣ। ਕਾਲ ਹੈ ਜਿਹੜਾ ਉਹ ਸਿਰ ਤੇ ਆ ਗਿਆ। ਇਸ ਕਰਕੇ ਜਿਵੇਂ ਵਾਲ ਚਿੱਟੇ ਹੋਏ ਨੇ, ਕੰਮ ਵੀ ਚਿੱਟੇ ਹੋ ਜਾਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਵਾਲ ਚਿੱਟੇ ਨੇ, ਕੰਮ ਕਾਲੇ ਨੇ। ਗਰਭ ਦੇ ਵਿੱਚ ਵੀ ਇਹੀ ਸਮਝਾਇਆ ਸੀ। ਕਹਿੰਦੇ ਨੇ ਗਰਭ ਦੇ ਵਿੱਚ ਜਨਮ ਤੋਂ ਪਹਿਲਾਂ ਕੀ ਹੁੰਦਾ? ਬੱਚਾ ਉਲਟਾ ਹੁੰਦਾ, ਸਿਰ ਥੱਲੇ ਹੁੰਦਾ, ਪਰ ਕੰਮ ਸਿੱਧੇ ਹੁੰਦੇ ਨੇ, ਬੱਚਾ ਪੁੱਠਾ ਹੁੰਦਾ। ਕਿਵੇਂ? ਕਿ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਾਂ ਤੁਮ ਰਾਖਨ ਹਾਰੇ। ਰੱਬ ਨਾਲ ਜੁੜਿਆ ਸੀ, ਜਿਵੇਂ ਹੀ ਬਾਹਰ ਆਉਂਦਾ ਸਿੱਧਾ ਹੋ ਜਾਂਦਾ, ਕੰਮ ਪੁੱਠੇ ਹੋ ਜਾਂਦੇ ਨੇ। ਜੋਨ ਛਾੜ ਜੋ ਜਗ ਮੈਂ ਆਇਓ, ਜਿਵੇਂ ਹੀ ਸੰਸਾਰ ਵਿੱਚ ਕਦਮ ਰੱਖਿਆ, ਲਾਗਤ ਪਵਨ ਖਸਮ ਬਿਸਰਾਇਓ। ਕਹਿੰਦੇ ਨੇ ਇਹਨੂੰ ਹਵਾ ਲੱਗ ਗਈ। ਕਈ ਵਾਰੀ ਅਸੀਂ ਬੱਚਿਆਂ ਨੂੰ ਨਹੀਂ ਕਹਿੰਦੇ, ਕਹਿੰਦੇ ਇਹਨੂੰ ਤੇ ਬਾਹਰ ਦੀ ਹਵਾ ਲੱਗ ਗਈ ਹੈ, ਬਸ ਇਹਨੂੰ ਵੀ ਬਾਹਰ ਦੀ ਹਵਾ ਲੱਗੀ ਹੈ। ਜਨਮ ਲੈਣ ਤੋਂ ਬਾਅਦ ਜਦੋਂ ਸੰਸਾਰ ਵਿੱਚ ਆਇਆ, ਲਾਗਤ ਪਵਨ, ਹਵਾ ਲੱਗ ਗਈ ਸੰਸਾਰ ਦੀ, ਖਸਮ ਬਿਸਰਾਇਓ। ਜਿਹਨੂੰ ਜਿਹਨੂੰ ਸੰਸਾਰ ਦੀ ਹਵਾ ਲੱਗੀ ਹੈ ਉਹ ਨਿਰੰਕਾਰ ਨੂੰ ਭੁੱਲੇਗਾ ਹੀ ਭੁੱਲੇਗਾ। ਇਸ ਕਰਕੇ ਤੈਨੂੰ ਹਵਾ ਨਾ ਲੱਗ ਜਾਏ। ਪਾਤਸ਼ਾਹ ਕਹਿੰਦੇ ਨੇ ਕਹੋ ਨਾਨਕ ਨਰ ਬਾਵਰੇ, ਬੌਲਾ ਕਿਉਂ ਹੋਇਆ, ਪਾਗਲ ਕਿਉਂ ਹੋਇਆ, ਸਿਆਣਾ ਬਣ, ਕਿਉਂ ਨਾ ਭਜੈ ਭਗਵਾਨ। ਭਗਵਾਨ ਉਸੇ ਹਰੀ ਨੂੰ ਹੀ ਕਿਹਾ ਜਿਹੜਾ ਇਹਦੇ ਅੰਦਰ ਬੈਠਾ ਹੈ, ਜਿਹੜਾ ਘਟ ਘਟ ਮੈਂ ਹਰਜੂ ਵਸੈ। ਯਾਨੀ ਆਪਣੇ ਮੂਲ ਦੀ ਪਛਾਣ ਕਰ, ਆਪਣੇ ਆਪ ਦੇ ਬਾਰੇ ਤੂੰ ਜਾਣਨ ਦੀ ਕੋਸ਼ਿਸ਼ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।